ਜੁੱਤੀਆਂ ਨਵਾਬੀਆਂ ਖਰਾਬ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਦੇਖ ਮੇਰੇ ਸਿੰਘਾਂ ਦਾ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਮਾਰੇ ਪੁੱਤ ਚਾਰ ਡੱਲਿਆ। ਬੰਦ ਬੰਦ ਕੱਟੇ ਭਾਵੇਂ ਚਰਖੜੀ ਤੇ ਚਾੜ ਤੇ, ਰੂੰ ਵਿੱਚ ਸਾੜੇ ਭਾਵੇਂ ਦੇਗਾਂ ਚ ਉਬਾਲ ਤੇ। ਬੰਦ ਬੰਦ ਕੱਟੇ ਭਾਵੇਂ ਚਰਖੜੀ ਤੇ ਚਾੜ ਤੇ, ਰੂੰ ਵਿੱਚ ਸਾੜੇ ਭਾਵੇਂ ਦੇਗਾਂ ਚ ਉਬਾਲ ਤੇ। ਮੰਨੀ ਨਹੀਂ ਵੈਰੀਆਂ ਤੋਂ, ਮੰਨੀ ਨਹੀਂ ਵੈਰੀਆਂ ਤੋਂ ਹਾਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ।